ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਕਲਮਦਾਨ ਵਿੱਚ ਘਿਓ ਤੇ ਜੀਵੇ ਮੁੰਡੇ ਦਾ ਪਿਓ। ਕਲਮਦਾਨ ਵਿੱਚ ਘਿਓ ਤੇ ਜੀਵੇ ਮੁੰਡੇ ਦਾ ਪਿਓ। ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਕਲਮਦਾਨ ਵਿੱਚ ਕਾਂ ਤੇ ਜੀਵੇ ਮੁੰਡੇ ਦੀ ਮਾਂ। ਕਲਮਦਾਨ ਵਿੱਚ ਕਾਂ ਤੇ ਜੀਵੇ ਮੁੰਡੇ ਦੀ ਮਾਂ। ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਕਲਮਦਾਨ ਵਿੱਚ ਕਾਨਾ ਤੇ ਜੀਵੇ ਮੁੰਡੇ ਦਾ ਨਾਨਾ। ਕਲਮਦਾਨ ਵਿੱਚ ਕਾਨਾ ਤੇ ਜੀਵੇ ਮੁੰਡੇ ਦਾ ਨਾਨਾ। ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ, ਕਲਮਦਾਨ ਵਿੱਚ ਕਾਨੀ ਤੇ ਜੀਵੇ ਮੁੰਡੇ ਦੀ ਨਾਨੀ। ਕਲਮਦਾਨ ਵਿੱਚ ਕਾਨੀ ਤੇ ਜੀਵੇ ਮੁੰਡੇ ਦੀ ਨਾਨੀ। ਲੋਹੜੀ ਏ ਬਈ ਲੋਹੜੀ ਏ, ਲੋਹੜੀ ਏ ਬਈ ਲੋਹੜੀ ਏ। ਕੋਠੇ ਤੇ ਪਰਨਾਲਾ, ਸਾਨੂੰ ਖੜੀਆਂ ਨੂੰ ਲੱਗਦਾ ਪਾਲਾ। ਮਾਈ ਕੋਠੇ ਤੇ ਪਰਨਾਲਾ, ਸਾਨੂੰ ਖੜੀਆਂ ਨੂੰ ਲੱਗਦਾ ਪਾਲਾ। ਸਾਡੀ ਲੋਹੜੀ ਮਨਾ ਦਿਓ ਰੱਤੇ ਚੀਰੇ ਵਾਲੀ, ਸਾਨੂੰ ਅੱਗੇ ਜਾਣ ਦੀ ਕਾਹਲੀ ਏ ਬਈ ਲੋਹੜੀ ਸਾਡੀ ਮਨਾ ਦਿਓ ਜੀ। ਰੱਤੇ ਚੀਰੇ ਵਾਲੀ ਏ, ਸਾਨੂੰ ਅੱਗੇ ਜਾਣ ਦੀ ਕਾਹਲੀ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਸਾਡੇ ਪੈਰਾਂ ਹੇਠ ਰੋੜ, ਸਾਨੂੰ ਛੇਤੀ ਛੇਤੀ ਤੋਰ। ਸਾਡੇ ਪੈਰਾਂ ਹੇਠ ਰੋੜ, ਸਾਨੂੰ ਛੇਤੀ ਛੇਤੀ ਤੋਰ। ਮਾਈ ਛੇਤੀ ਛੇਤੀ ਤੋਰ। ਵੀਰ ਵਿਆਹੇ ਦੀ ਵੰਡੀ ਲੋਹੜੀ, ਭਰ ਭਰ ਪ੍ਰਾਂਤਾਂ ਗੁੜ ਤੇ ਰਿਉੜੀ। ਵੀਰ ਵਿਆਹੇ ਦੀ ਵੰਡੀ ਲੋਹੜੀ, ਭਰ ਭਰ ਪ੍ਰਾਂਤਾਂ ਗੁੜ ਤੇ ਰਿਉੜੀ। ਵੀਰ ਘਰ ਮੁੰਡਾ ਹੋਇਆ, ਵੀਰ ਘਰ ਮੁੰਡਾ ਹੋਇਆ, ਅਸੀਂ ਕਰ ਕਰ ਵੰਡੀ ਲੋਹੜੀ ਸ਼ਗਨ ਮਨਾਉਂਦਿਆਂ ਦੀ। ਚਾਵਾਂ ਵਾਲੀ ਲੋਹੜੀ ਸ਼ਗਨ ਮਨਾਉਂਦਿਆਂ ਦੀ। ਚਾਵਾਂ ਵਾਲੀ ਲੋਹੜੀ ਸ਼ਗਨ ਮਨਾਉਂਦਿਆਂ ਦੀ। ਚਾਵਾਂ ਵਾਲੀ ਲੋਹੜੀ ਸ਼ਗਨ ਮਨਾਉਂਦਿਆਂ ਦੀ।